ਚੰਡੀ ਓਏ। ਹੂੰ ਬੱਕਰੀਆਂ ਉਰਾਂ ਲਿਆ, ਉਹ ਪਰਲੇ ਖੇਤ ਚ। ਉਹ ਕਾਲੀ ਜਿਹੀ ਤਾਂ ਮਾਰੀ ਆ, ਵੇਚੂਗਾ ਇਹਨੂੰ ਤਾਂ ਮੈਂ। ਇਹਨੂੰ ਨਹੀਂ ਛੱਡਦਾ। ਤੇਰੀਆਂ ਤਾਂ ਪੂਣੀਆਂ ਬੱਟੀਆਂ ਲੈ ਤੜਕੇ ਨੂੰ। ਉਹ ਮਾਰੀ ਆ ਗਿਆ, ਉਹਨੂੰ ਕਰੀ ਜਾਂਦਾ। ਵਾਹ ਓਏ, ਆ ਡੱਬੀ ਜੀ ਨੂੰ ਮੋੜ ਦੇ ਓਏ। ਓਏ ਆ ਮੁਖਤਿਆਰੇ ਕੇ ਭੇੜੇ ਆ, ਇਹਨਾਂ ਦੇ ਵਾਹਣ ਚ ਨਾ ਜਾਣ ਦੀ, ਐਵੇਂ ਲੜਨਾ ਪਊਗਾ ਸਿੱਬੂ ਜੇ ਨਾਲ। ਹਾਂ, ਮੂਰੇ ਮੂਰੇ ਬੱਚੇ ਬੱਚੇ। ਰ ਰ ਰ ਰ ਰ ਰ ਆ ਜਾ ਰੇ।
ਵੇ ਕੀ ਹੋ ਗਿਆ ਤੈਨੂੰ?
ਰ ਰ
ਕੀ ਹੋ ਗਿਆ? ਕੀ ਹੋ ਗਿਆ? ਕੀ ਕਰੀ ਜਾਨਾ?
ਕਰੀ ਪਿਆ।
ਕੀ ਡਰ ਡਰ ਕਰੀ ਜਾਨਾ?
ਉਹ ਮੈਂ ਤਾਂ ਘਰੇ ਪਿਆ।
ਕਰੀ ਪਿਆ, ਹੋਰ ਦੱਸ, ਤੂੰ ਮਹਿਲ 'ਚ ਪਿਆ, ਬੜੇ ਤੇਰੇ ਬਿਜ਼ਨਸ ਚੱਲਦੇ ਆ।
ਬੱਕਰੀਆਂ ਆਪਣੀਆਂ।
ਕਿਹੜੀਆਂ ਬੱਕਰੀਆਂ?
ਮੈਂ ਤਾਂ ਬੱਕਰੀਆਂ ਲਈ ਫਿਰਦਾ ਸੀ।
ਬੱਕਰੀਆਂ ਲਈ ਫਿਰਦਾ ਸੀ।
ਉਹ ਮੈਨੂੰ ਤਾਂ ਫਿਰ ਸੁਪਨਾ ਆਇਆ, ਲੈ ਹੁਣ ਖੁੱਲ ਗਏ ਭਾਗ ਤੇਰੇ।
ਹਾਂ। ਹਾਂ।
ਮੈਂ ਤਾਂ ਵੀਹ ਤਾਂ ਬੱਕਰੀਆਂ ਇੱਕ ਪਾਸੇ ਫਿਰਦੀਆਂ, ਕਾਲੀਆਂ ਡੱਬ ਖੜਪੀਆਂ, ਦਸ ਭੇਡਾਂ, ਐਡਾ ਮਾਲ ਫਿਰਦਾ ਤੇ ਲਈ ਫਿਰਦਾ ਮੈਂ ਉਹਨੂੰ, ਤੇ ਸਰਦਾਰ ਸਰਦਾਰ ਕਰਦੇ ਫਿਰਦੇ ਆ ਲੋਕ। ਮੈਂ ਤਾਂ ਬੱਕਰੀਆਂ ਕਾਲੀਆਂ ਬੱਗੀਆਂ ਉਹੀ ਸੁਪਨੇ ਜਾਈਏ ਮੈਂ ਮੈਂ ਤਾਂ ਤੂੰ ਤਾਂ ਹੁਣੇ ਆ ਕੇ ਠਾ ਤਾਂ ਜਮੇ ਹੀ ਨਾਸ ਮਾਰਤਾ। ਇੰਨਾ ਵਧੀਆ ਗ- ਨਿਆਰੇ ਆਈ ਜਾਂਦੇ ਸੀ, ਦੋ ਵੇਚਤੀਆਂ ਸੀ ਚਾਲੀ ਹਜ਼ਾਰ ਦੀਆਂ।
ਸੱਚੀ? ਸੱਚੀ ਵਿੱਚ ਹੀ?
ਹਾਂ।
ਹਾਏ ਲੈ ਦੱਸ, ਮੇਰੇ ਤੋਂ ਤਾਂ ਪਾਪ ਹੀ ਹੋ ਗਿਆ।
ਉਹ ਪਾਪ ਕਰਤਾ ਮੈਂ ਕਹਿੰਦਾ ਬੱਕਰੀਆਂ ਰੱਖ।
ਵੇ ਊਂ ਤਾਂ ਤੇਰੀ ਗੱਲ ਚੰਗੀ ਆ, ਬੱਕਰੀਆਂ 'ਚ ਕਹਿੰਦੇ ਆ ਬਾਹਲਾ ਫਾਇਦਾ ਗਾ।
ਹੁਣ ਮੈਂ ਬੱਕਰੀਆਂ ਰੱਖੂੰਗਾ। ਇਹ ਮੈਂ ਸੋਚ ਲਿਆ ਵੀ ਰੱਬ ਨੇ ਮੈਨੂੰ ਜਿਹੜਾ ਸੁਪਨਾ ਦਵਾਇਆ, ਇਹ ਕਿਸੇ ਗੱਲ ਨਹੀਂ ਦਵਾਇਆ।
ਹਾਂ, ਚਲ ਐਂ ਕਰੀ, ਇੱਕ ਨਾ ਮੇਰੀ ਭੈਣ ਕਹਿੰਦੇ ਸੁੱਖ ਦੇਣੀ ਆ, ਇੱਕ ਕਹਿਰਾ ਬੱਕਰਾ ਤਾਂ ਆਪਾਂ ਉਹਨਾਂ ਨੂੰ ਦੇ ਦਾਂਗੇ।
ਹੂੰ ਹਾਂ, ਚੱਲ ਐਂ ਕਰ ਲਈ।
ਹਾਂ, ਤੇ ਉਹਨਾਂ ਤੋਂ ਪੈਸੇ ਪੂਸੇ ਨਾ ਮੰਗੀ ਤੂੰ।
ਨਾ ਨਾ, ਪੈਸੇ ਨਹੀਂ ਮੰਗਦਾ। ਦਸ ਜਿਹੜਾ ਪੰਜ ਦਸ ਹਜ਼ਾਰ ਦੇਣਾ ਹੋਊਗਾ ਉਹ ਦੇ ਜਾਣਗੇ। ਲਿਆ ਤੂੰ ਪਾਣੀ ਘੁੱਟ ਲਿਆ ਮੈਨੂੰ, ਫਿਰ ਮੈਂ ਕਰਾਂ ਸਕੀਮ, ਫਿਰ ਲਿਆਉਣਾ ਬੱਕਰੀਆਂ। ਬੱਕਰੀਆਂ ਦਾ ਬਿਜ਼ਨਸ ਹੀ ਕਰੂੰ, ਵਿਹਲਾ ਕਿੰਨਾ ਕੁ ਚਿਰ ਰਹੂੰ? ਬੱਕਰੀਆਂ ਦਾ ਕੰਮ ਠੀਕ ਆ।
ਚੱਲ ਠੀਕ ਆ ਫਿਰ। ਕਹਿੰਦੇ ਆ ਇੱਕ ਬੱਕਰੀਆਂ 'ਚ ਤਾਂ ਬਾਹਲਾ ਹੀ ਫਾਇਦਾ ਗਾ।
ਹਾਂ,
ਹਾਂ, ਬੱਕਰੀਆਂ ਤਾਂ
ਬਾਲਾ ਹੁਣ ਬਣ ਗਈ ਗੱਲ, ਬਸ ਹੁਣ ਬੱਕਰੀਆਂ ਦੇ ਕਰੂੰ, ਹੁਣ ਨਾ ਠਾਈ।
ਠੀਕ ਆ। ਚੱਲ ਮੈਂ ਪਾਣੀ ਲੈ ਕੇ ਆਉਣੀ ਆ।
ਹਾਂ। ਹੂੰ।
ਲੈ ਫੇਰ ਸੌਂ ਗਿਆ ਆ। ਹੁਣ ਤਾਂ ਬੱਕਰੀਆਂ ਦਾ ਸਕੀਮਾਂ ਕਰੀ ਜਾਂਦਾ ਸੀ, ਸੁਣਦਾ ਨਹੀਂ?
ਹਾਂ।
ਲੈ ਫੜ ਪਾਣੀ ਪੀ ਲੈ।
ਪਾਣੀ ਨਹੀਂ, ਓਹੋ।
ਨਾ ਮੈਂ ਇਹ ਕਹਿਣੀ ਆ, ਜਦੋਂ ਆਪਾਂ ਬੱਕਰੀਆਂ ਦਾ ਕਰ ਹੀ ਲਿਆ, ਹੁਣ ਤੂੰ ਸੋਚ ਹੀ ਲਿਆ ਤਾਂ ਫਿਰ ਲਿਆ ਬੱਕਰੀਆਂ।
ਹੂੰ
ਦੇਖ ਐਂ ਕਰੀ ਇੱਕ, ਪਰ ਮੇਰੀ ਗੱਲ ਸੁਣ ਲੈ, ਇੱਕ ਜਵਾਬ ਨਾ ਦੇਈ ਨਾਲੇ ਮੇਰੇ ਪੇਕਿਆਂ ਨੂੰ।
ਹੂੰ
ਇੱਕ ਬੱਕਰਾ ਤਾਂ ਮੇਰੇ ਭਰਾ ਨੂੰ ਦੇ ਦੀ, ਉਹ ਵਿਚਾਰਾ ਕਮਜ਼ੋਰ ਆ ਜਾਏਗਾ, ਚਾਰ ਪਾ ਕੇ ਖਾ ਲੂਗਾ। ਇੱਕ ਇੱਕ ਬੱਕਰਾ ਦੇ ਦੀ ਮੇਰੀ ਮਾਸੀ ਕਿਆਂ ਨੂੰ।
ਉਹ ਬੋਲੀ ਜਾ ਬੋਲੀ ਚੱਲ, ਫਿਰ ਤਾਂ ਮੇਰੇ ਸਾਰੇ ਬੱਕਰੇ ਐ ਵਗ ਜਾਣਗੇ।
ਹਾਂ ਕਿਆ
ਤੇਰੇ ਪੇਕੇ ਨੰਗ, ਉਹਨਾਂ ਕੋਲ ਪੱਲੇ ਕੱਖ ਹੈ ਨਹੀਂ, ਉਹਨਾਂ ਨੂੰ ਖਵਾਈ ਚੱਲ ਆਪਦੇ ਬੱਕਰੇ। ਮੈਂ
ਬੇ ਨੰਗ ਨੂੰ ਦੱਸ ਕੀ ਆ, ਪਰ ਮੇਰੇ ਪਿਓ ਨੇ ਦਿੱਤੀ ਸੀ ਬੱਕਰੀ, ਉਹ ਤਾਂ ਤੇਰੇ ਤੋਂ ਸਾਂਭੀ ਨਹੀਂ ਗਈ।
ਮੇਰੀ ਗੱਲ ਸੁਣ ਲਾ, ਮੈਂ ਤਾਂ ਕਿਸੇ ਨੂੰ ਨਹੀਂ ਦਿੰਦਾ, ਤੇਰੇ ਤਾਂ ਮੈਂ ਖਾਸ ਕਰਕੇ ਨਹੀਂ ਦਿੰਦਾ ਨੰਗਾ ਨੂੰ। ਵੱਡੀ ਸਿਆਣੀ ਆਈ ਆ ਬੱਕਰੇ ਦੇ ਪਿਓ।
ਕਿਉਂ, ਕੀ ਗੱਲ? ਮੇਰੇ ਕੀ ਦੱਸ ਤੇਰੇ ਦੰਦੀਆਂ ਵੜਦੇ ਨੇ?
ਹਾਂ, ਮੇਰਾ ਪੰਜ ਲੱਖ ਦਾ ਮਾਲ ਤੇਰੇ ਦੱਸਾ, ਤੇਰੇ ਭਰਾ ਨੂੰ ਤੇ ਤੇਰੀ ਭੈਣ ਨੂੰ ਹੀ ਖਵਾਣਾ।
ਭਰਾ ਨੂੰ ਤੇ ਭੈਣ ਨੂੰ ਖਵਾ ਦਾਂ ਤਾਂ ਕੀ ਤੇਰੀ ਜਾਨ ਨਿਕਲ ਜੂਗੀ ਇੱਕ ਬੱਕਰੇ ਨਾਲ?
ਨਿਕਲੂਗੀ। ਹਾਂ, ਮੈਂ ਨਹੀਂ ਖਵਾਉਂਦਾ। ਵੱਡੀ ਸਿਆਣੀ ਆਈ ਆ, ਉਹਨਾਂ ਨੂੰ ਖਵਾ ਦੇ ਬੱਕਰੇ। ਪ੍ਰਾਹੁਣੇ ਨੂੰ ਖਵਾਉਂਦੇ ਹੁੰਦਾ ਕਿ ਪ੍ਰਾਹੁਣਾ ਉਹਨਾਂ ਨੂੰ ਖਵਾਵੇ?
ਪ੍ਰਾਹੁਣੇ ਨੂੰ ਖਵਾਉਂਦੇ ਹੁੰਦੇ ਨੇ ਵੀ ਜਦੋਂ ਤੇਰੇ ਕੋਲੇ ਬੱਕਰੇ ਨੇ ਫੇਰ ਹੀ ਤੇਰੇ ਤੋਂ ਮੰਗਦੇ ਆ, ਨਹੀਂ ਤੇਰੇ ਕੋਲੇ ਨੰਗ ਕੋਲੇ ਹੈ ਕੀ ਵੇ?
ਹਾਂ, ਮੈਂ ਤਾਂ ਆਈ ਆ, ਇੰਨੇ ਮੈਂ ਆਪਦੀ ਮਿਹਨਤ ਨਾਲ ਬਣਾਏ ਨੇ, ਤੇਰੇ ਨਾਲ ਬਣਾਏ ਆ ਨਾ।
ਮਿਹਨਤ ਨਾਲ ਬਣਾਏ ਨੇ ਵੇ।
ਹਾਂ,
ਮੈਂ ਤਾਂ ਕਹਿਣੀ ਆ ਨਾ, ਤੇਰੇ ਬੱਕਰਿਆਂ ਨੂੰ ਤੇਰੇ ਨੂੰ ਬਿਮਾਰੀ ਪੈ ਜੇ ਤੇਰਿਆਂ ਨੂੰ।
ਆਏ ਨੇ ਮੈਂ ਪਹਿਲੇ। ਹਾਂ,
ਹਾਂ, ਤੇਰੀਆਂ ਨਾ ਬੱਕਰੀਆਂ ਨੇ ਜਿਹੜੀਆਂ ਸਾਰੀਆਂ ਨੂੰ ਮੋਕਾ ਲੱਗ ਜਾਣ ਤੇਰੀਆਂ ਨੂੰ।
ਮਾਰੀ ਜਾਂਦੀ ਆ ਉਹਦੇ ਭਗਾਈ, ਮੇਰਾ ਪੰਜ ਲੱਖ ਦਾ ਮਾਲ ਮਾਰੇਗੀ।
ਮਰ ਜਾਂਦੀਆਂ ਆਪਦੀਆਂ ਨੂੰ। ਹਾਂ, ਮਰ ਜਾਣ ਤੇਰੀਆਂ ਬੱਕਰੀਆਂ, ਆਫਰ ਜਾਣ।
ਹਾਂ,
ਮੈਂ ਤਾਂ ਕਹਿੰਦੀ ਆ ਉਹਨਾਂ ਦੇ ਪੂਛਾਂ ਨੂੰ ਨਾ ਬਾਹਮਣੀ ਲੱਗ ਜੇ ਤੇਰੀਆਂ ਬੱਕਰੀਆਂ ਨੂੰ ਸਾਰੀਆਂ ਨੂੰ।
ਹੋ ਆਹੀ ਬੋਲ, ਆਹੀ ਇਹੀ ਸੁੱਖਾ ਸੁੱਖਾ ਹੈਗਾ ਨਾ।
ਹਾਂ ਫਿਰ ਤੂੰ ਮੇਰੇ ਪੇਕਿਆਂ ਨੂੰ ਕਿਉਂ ਨਹੀਂ ਦਿੰਦਾ? ਤੈਨੂੰ ਨਹੀਂ ਦਿੰਦਾ ਉਹਨਾਂ ਨੰਗਾਂ ਨੂੰ।
ਮੈਂ ਨਹੀਂ ਦਿੰਦਾ ਉਹਨਾਂ ਨੰਗਾ ਨੂੰ।
ਤੇਰੀ ਇੱਕ ਬੱਕਰੇ ਨਾਲ ਦੱਸ ਕੀ ਜਾਨ ਨਿਕਲ ਜੂਗੀ?
ਤਿੰਨ ਗਣਾ ਦੇ, ਇੱਕ ਹੁੰਦਾ ਮੈਂ ਦੇ ਵੀ ਦਿੰਦਾ।
ਫਿਰ ਤੈਨੂੰ ਤਿੰਨ ਬੱਕਰੇ ਕੀ ਵਾਲੇ ਨੇ ਵੇ? ਬੱਕਰੀਆਂ ਬੱਕਰੀਆਂ ਬੱਕਰੀਆਂ। ਮੈਂ ਤਾਂ ਕਹਿੰਦੀ ਹਾਂ ਨਾ ਤੇਰੀਆਂ ਬੱਕਰੀਆਂ ਨੂੰ ਬਿਮਾਰੀ ਪੈ ਜੇ ਵੀ ਉਹਨਾਂ ਨੂੰ ਲਾਈਟ ਲੱਗ ਜੇ। ਮੈਂ ਵੀ ਤਾਂ ਅੱਧ ਦੀ ਮਾਲਕਣ ਐ, ਐ ਕਿ ਮੈਨੂੰ ਤੂੰ ਦਿੰਦਾ ਬੱਕਰੇ, ਮੈਂ ਜਾ ਕੇ ਆਪੇ ਫੜਾ ਦੂੰਗੀ ਬੱਕਰੇ। ਹਾਂ, ਮੇਰੇ ਪੇਕਿਆਂ ਨੂੰ ਨਾਲੇ ਜਿੰਨਾ ਜੀ ਕਰੂਗਾ ਨਾ ਉਹਨੇ ਬਣਾਉਂਗੀ।
ਉਹ ਭਾਬੀ ਕੀ ਹੋ ਗਿਆ? ਉਹ ਭਾ- ਭਾਬੀ ਕੀ ਹੋ ਗਿਆ?
ਹਾਂ, ਰੋਕ ਕੇ ਦਿਖਾਈ।
ਆਈ ਨਹੀਂ ਮੈਂ ਦਿੰਦਾ ਕਿਸੇ ਨੂੰ, ਮੈਂ ਹਿੱਲਣ ਵੀ ਨਹੀਂ ਦਿੰਦਾ ਬੱਕਰਾ।
ਬਾਈ ਕੀ ਹੋ ਗਿਆ?
ਉਹ ਬਈ ਇਹ ਗੱਲ ਕੀ ਹੈ ਯਾਰ, ਮੇਰੇ ਬੱਕਰੇ ਆ। ਕਹਿੰਦੀ ਮੈਂ ਤਾਂ ਆਪਣੇ ਪੇਕਿਆਂ ਨੂੰ ਦੇਊਂਗੀ, ਤੇ
ਹਾਂ,
ਕਿ
ਤਿੰਨ ਕਹਦੇ, ਇੱਕ ਆਖਿਆ ਸੀ ਮੈਂ ਇੱਕ ਦੇ ਦੇ।
ਕਿਹੜੀਆਂ ਬੱਕਰੀਆਂ?
ਨਾ ਤੇ ਫੇਰ ਕੀ ਹੋ ਜਾਊਗਾ ਜੇ ਇਹ ਤਿੰਨ ਬੱਕਰੇ ਦੇ ਦੂੰਗਾ ਮੇਰੇ ਪੇਕਿਆਂ ਨੂੰ? ਨਾਲੇ ਪੰਜ ਲੱਖ ਦਾ ਮਾਲ ਹੈ ਇਹਦਾ।
ਮੈਂ ਇੱਕ ਨਹੀਂ ਦਿੰਦਾ ਯਾਰ, ਇੱਕ ਵੀ ਨਹੀਂ ਦਿੰਦਾ।
ਕਿਹੜੇ ਨੰਗਿਆਂ ਦੇ ਬੱਕਰੀਆਂ ਆ ਗਏ ਆਪਣੇ ਇੱਥੇ?
ਉਹ ਯਾਰ ਮੈਂ ਲਿਆਉਣੀਆਂ ਨਹੀਂ ਬੱਕਰੀਆਂ, ਹੁਣ ਮੈਨੂੰ ਸੁਪਨਾ ਆਇਆ ਸੀ, ਮੈਂ ਇਹਨੂੰ ਆਖਿਆ, ਮੈਂ ਕਿਹਾ ਵੀ ਮੈਂ ਲਿਆਉਂ ਬੱਕਰੀਆਂ। ਇਹ ਮੈਨੂੰ ਕਹਿੰਦੀ ਇੱਕ ਬੱਕਰੀ ਮੇਰੀ ਭੈਣ ਨੂੰ ਦੇ ਦੀ, ਮੈਂ ਕਿਹਾ ਚੱਲ ਦੇ ਦੂੰ।
ਹਾਂ,
ਫਿਰ ਫਿਰ ਦੋ ਬੱਕਰੀਆਂ, ਫਿਰ ਕਹਿੰਦੀ ਮੇਰੇ ਭਰਾ ਨੂੰ ਦੇ ਦੀ, ਮੇਰੇ ਪਿਓ ਨੂੰ ਦੇ ਦੀ, ਚਾਰ ਪਾ ਕੇ ਦੇ ਦੀ। ਮੈਂ ਕਿਉਂ ਦੇਵਾਂ ਯਾਰ ਆਪਣੀਆਂ ਬੱਕਰੀਆਂ?
ਉਹ ਤੁਹਾਡੇ ਆਹੀ ਕੰਜਰ ਕੇ ਸਾਲਾ ਮੇਰਾ ਵਿਆਹ ਨਹੀਂ ਹੁੰਦਾਗਾ।
ਉਹ ਤੂੰ ਡੋਲੇ ਨੂੰ ਰੋਣਾ, ਇੱਥੇ ਆਪਣਾ ਸੱਤਰ ਹਜ਼ਾਰ ਦਾ ਮਾਲ ਇਹਦੇ ਉਹ ਲਈ ਜਾਂਦੇ ਆ ਪੇ।
ਇੱਕ ਆਹ ਨੰਗ ਘਰ ਦੀ ਲੈ ਆਂਦੀ,
ਮੇਰੇ ਪੇਕਿਆਂ ਨੂੰ ਨੰਗ ਨਾ ਕਹੀਂ, ਮੈਂ ਤੈਨੂੰ ਦੱਸਾਂ।
ਹਾਂ, ਤੇ ਲੈ ਕੇ ਕੀ ਜਾਂਦਾ ਤੂੰ?
ਹਾਂ, ਲੈ ਕੇ ਕੀ ਜਾਂਦਾ ਤੂੰ?
ਆ ਤਿੰਨ ਬੱਕਰੇ ਵੀ ਸਾਡੇ ਲੈ ਕੇ ਜਾਂਦੇ ਹੋ ਤੁਸੀਂ। ਜੇ ਪੈਸੇ ਲੈਂਦੇ ਸਾਨੂੰ ਪੈਸੇ ਦਿਓ, ਲੈ ਬੱਕਰੇ ਲੈ ਜਾਓ।
ਹੂੰ
ਓਏ ਤੁਸੀਂ ਲੜਨਾ ਬੰਦ ਕਰੋ, ਮੇਰੇ ਬਾਰੇ ਸੋਚ ਲਓ, ਮੇਰਾ ਵਿਆਹ ਵੂ ਕਰ ਦੋ। ਪੜ੍ਹਾ ਕੇ ਤੇਰਾਂ ਚੌਦਾਂ ਮੈਨੂੰ ਇੱਥੇ ਘਰੇ ਬਿਠਾ ਰੱਖਿਆ ਹੈਗਾ।
ਉਹ ਕਿਹੜਾ ਮੈਂ ਕਿ ਤਰ ਗਿਆ ਵਿਆਹ ਕਰਾ ਕੇ, ਹੁਣ ਤੂੰ ਭਾਲਦਾ ਡੋਲੇ।
ਆ ਡੇਲੀ ਆ ਸਕੀਮਾਂ ਕਰੇ, ਕੋਈ ਕੰਮ ਵੀ ਕਰ ਲਓ। ਕਰਦੇ ਦਾ ਦਿਹਾੜੀਆਂ ਭਾਲਦੇ ਆ ਬੱਕਰੇ, ਲੱਭ ਲਓ ਕੁਛ ਇੱਥੇ।
ਉਹ ਕੰਮ ਕਿਆ ਵਧੀਆ ਕਹਿੰਦਾ ਆ, ਸਮਝਾ ਲਾ ਨਹੀਂ ਹੋਰ ਤੂੰ ਹੀ ਕਰਾਉਣੀ ਆ ਬੇਇੱਜ਼ਤੀ।
ਸਮਝਾ ਲਾ ਉਹਦੇ ਭਰਾ ਨੂੰ, ਮੈਂ ਦੱਸਤਾ ਤੈਨੂੰ। ਹਾਂ,
ਜੇ ਚੁੱਪ ਕਰਕੇ ਤੂੰ ਮੈਨੂੰ ਪਿਆਰ ਨਾਲ ਸਮਝਾਉਂਦੀ, ਕੀ ਕਰਕੇ ਦੇ ਦਿੰਦੇ ਬੱਕਰੀ ਸੀ।
ਇੱਕ ਇੱਕ ਕਰਕੇ ਦੇ ਦਿੰਦੇ।
ਮੈਂ ਤਾਂ ਲਿਆਉਂਦਾ ਨਹੀਂ, ਜਾਂ ਜਿਹੜਾ ਕੁਝ ਕਰਨਾ ਕਰ ਲੈ, ਮੈਂ ਇੱਕ ਵੀ ਪਸ਼ੂ ਨਹੀਂ ਘਰੇ ਵਾੜਦਾ।
ਹਾਂ,
ਆਹ ਪਿਆ ਜੱਟ ਦਾ ਮਾਲਕ ਬਣ ਕੇ ਚਾਹ ਬਣਾ ਕੇ ਲਿਆ।
ਤੂੰ ਨੀ ਘਰੇ ਬਾੜਦਾ। ਤੇਰੇ ਤਾਂ ਤੇਰੇ ਤਾਂ ਸੱਪ ਲੜ ਗਿਆ ਮੇਰੇ ਪੇਕਿਆਂ ਦੇ ਨਾਂ ਤੇ। ਚਾਹ ਬਣਾ ਕੇ ਲਿਆ, ਪਿਉਣੀ ਤੈਨੂੰ ਕਾਹਵਾ ਮੈਂ ਇੱਥੇ।
ਹਾਂ ਜਾ, ਜੱਟ ਨੂੰ ਲੈਣ ਤੇ ਸੋਨਾ।
ਹਾਂ, ਲੈਣ ਦੇ ਸੁਪਨਾ। ਇੱਕ ਆਹ ਦੇਖ ਲੈ, ਆ ਛੋਟਾ ਕਿੰਨਾ ਕੁਛ ਬੋਲਦਾ ਹੈ। ਇਹਨੂੰ ਸਮਝਾ ਦੇ, ਬੱਕਰੇ ਦੇ ਥਾਂ ਤੇ ਨਾ ਨਹੀਂ ਇਸੇ ਦੇ ਚਾਰ ਪਾ ਦੂੰ।
ਉਹ ਮੈਂ ਜਾਣਦਾ ਤੈਨੂੰ, ਮੇਰਾ ਰੋਬ ਤੂੰ ਦੇਖਿਆ ਨਹੀਂ ਹਜੇ।
ਹਾਂ, ਜਾਣਦਾ ਤੂੰ ਨਾਲੇ। ਹਾਂ,
ਗੁੱਤਨੀ ਫੜ ਕੇ ਕਿਹੜੀ ਸੀ ਫਿਰੂ ਵੱਡੀ ਸਿਆਣੀ, ਮੇਰੇ ਬੱਕਰੀ ਲੈ ਗਈ ਸੀ ਓਏ। ਤੈਨੂੰ ਵੀ ਤਿੰਨ ਤੂੰ ਐ ਲਾ ਲਾ ਸੱਤਰ ਅੱਸੀ ਹਜ਼ਾਰ ਦੇ ਬੱਕਰੇ ਆ ਤੇਰੇ, ਮੈਂ ਉਹਨਾਂ ਨੂੰ ਦੇ ਦਾਂ। ਭੈਣ ਦੀ ਚੱਲ ਚਾਲੋ ਕਿਰਾ ਬੀਟਲ ਕਿਸਮ ਦੇ, ਕੋਈ ਵਧੀਆ ਕਿਸਮ ਦਾ ਸੁਪਨਾ ਲੈ।
ਵਿਹਲਾ ਬੈਠਾ ਸਕੀਮਾਂ ਘੜਦਾ ਰਹਿੰਦਾ, ਸਕੀਮਾਂ ਘੜਦਾ ਰਹਿੰਦਾ, ਕੰਮ ਨਹੀਂ ਕੋਈ ਧੰਮ ਨਹੀਂ ਕਰਦਾ, ਸੁਪਨੇ ਦੇਖੀ ਜਾਊ, ਸੁਪਨੇ ਦੇਖੀ ਜਾਊਗਾ ਜਦੋਂ ਕਰੇ।
ਕੁੜੇ ਕੀ ਹੋ ਗਿਆ?
ਮੱਥਾ ਟੇਕਦੀ ਆ ਤਾਈ।
ਜਿਉਂਦੀ ਵਸਦੀ ਰਹਿ, ਰੱਬ ਵੱਡੀ ਉਮਰ ਕਰੇ।
ਹੋਰ ਤਾਂ ਠੀਕ ਆ
ਹਾਂ ਠੀਕ ਆ, ਵਧੀਆ, ਜਿਹੜੇ ਤੁਰੇ ਫਿਰਦੇ ਆ।
ਪਰਿਵਾਰ? ਤਾਂ ਪਰਿਵਾਰ ਤਾਂ ਠੀਕ ਆ ਸਾਰਾ?
ਪਰਿਵਾਰ ਵਧੀਆ ਵਧੀਆ। ਤੂੰ ਕਦੇ ਗੇੜੇ ਨਹੀਂ ਮਾਰਿਆ ਕੁੜੇ ਉੱਧਰ।
ਨਹੀਂ ਕਿੱਥੇ ਤਾਈ, ਸਾਡੇ ਤਾਂ ਕਲੇਸ਼ ਪੈ ਰਿਹਾ ਹੈਗਾ।
ਹਾਂ, ਕਾਹਦਾ ਕਲੇਸ਼ ਪੈ ਗਿਆ ਕੁੜੇ?
ਹਾਂ, ਕਲੇਸ਼ ਕੀ ਪੈਣਾ ਸੀ, ਆਹ ਦੇਖ ਲੈ ਬੇਲੜ, ਆ ਬੇਲੜ, ਮੇਰੇ ਮਾਂ ਪਿਓ ਨੇ ਕੁਛ ਨਹੀਂ ਦੇਖਿਆ, ਸੁਪਨੇ ਦੇਖੀ ਜਾਂਦਾਗਾ ਪਿਆ, ਰੋਜ਼ ਰੋਜ਼ ਸੁਪਨੇ ਦੇਖੀ ਜਾਂਦਾ।
ਹਾਂ, ਅੱਛਾ।
ਮੈਂ ਆਖਿਆ ਚੱਲ ਕਰ ਲੂਗਾ ਕੋਈ ਕੰਮ ਧੰਦਾ।
ਹਾਂ
ਹੂੰ ਕਹਿੰਦਾ ਮੈਂ ਤਾਂ ਬੱਕਰੀਆਂ ਰੱਖੂੰਗਾ, ਫਲਾਣਾ ਰੱਖੂੰਗਾ। ਮੈਂ ਆਖਿਆ ਚੱਲ ਭਾਈ ਕੋਈ ਨਹੀਂ, ਕਿਸੇ ਰਿਸ਼ਤੇਦਾਰ ਦਾ ਵੀ ਮੂੰਹ ਮਲਾਜਾ ਰੱਖ ਦਿਆ ਕਰਾਂਗੇ ਹੈਂ।
ਵੀ ਹਾਂ।
ਤੇ ਉਸੇ ਗੱਲ ਤੇ ਕਲੇਸ਼ ਪਾ ਕੇ ਬਹਿ ਗਿਆ।
ਨਹੀਂ ਫਿਰ ਤੂੰ ਵੀ ਉਹ ਗੱਲਾਂ ਕਿਉਂ ਛੇੜਨੀਆਂ ਸੀ? ਜਦੋਂ ਪਹਿਲਾਂ ਆਪਦੇ ਤਾਂ ਲੈ ਲਓ ਬੱਕਰੀਆਂ ਤੁਸੀਂ, ਫੇਰ ਗਾਹਾਂ ਰਿਸ਼ਤੇਦਾਰਾਂ ਨੂੰ ਵੰਡ ਦਿੰਦੇ।
ਹਾਂ, ਨਹੀਂ ਤਾਈ, ਸੋਚਣਾ ਤਾਂ ਸਾਰਾ ਕੁਛ ਹੀ ਪੈਂਦਾ ਫਿਰ।
ਹੈਂ, ਉਹ ਕਿ ਸੂਤ ਨਾ ਪਛਾਣ ਨਾ ਜਲਾਹੇ ਨਾ ਠੈਂਗਮ ਠੈਂਗੇ, ਐਵੇਂ ਉਹਦੇ ਨਾਲ ਠੈਂਗਮ ਠੈਂਗੇ ਹੋਈ ਜਾਂਦੀ ਹੈ।
ਹੈਂ।
ਪਹਿਲਾਂ ਕੁਛ ਹੈਗੀ ਵੀ ਹੈ, ਬੱਕਰੀਆਂ ਹੀ ਆਈ ਆ ਜਾਣਗੀਆਂ। ਸੱਤਰ ਸੱਤਰ ਹਜ਼ਾਰ ਦੀ ਇੱਕ ਬੱਕਰੀ ਆਉਂਦੀ ਹੈ। ਬਥੇਰੇ ਕੰਮ ਚਲਾਉਣੇ ਔਖੇ ਨੇ ਬੱਕਰੀਆਂ ਦੇ, ਦਿਨ ਰਾਤ ਖੇਤੀ ਨੂੰ ਵੀ ਵੱਧ ਸੇਵਾ ਕਰਨੀ ਪੈਂਦੀ ਹੈ ਉਹਨਾਂ ਦੀ, ਫੇਰ ਜਾ ਕੇ ਪਲਦੀਆਂ ਨੇ, ਫੇਰ ਚਾਰ ਪੈਸੇ ਦਿੰਦੀਆਂ ਨੇ, ਐਂ ਨਹੀਂ ਦਿੰਦੀਆਂ ਤੁਹਾਡੇ ਵਾਂਗੂ ਗੱਲਾਂ ਨਾਲ। ਤੁਸੀਂ ਤਾਂ ਸਾਰਾ ਦਿਨ ਗੱਲਾਂ ਦੇ ਹੀ ਕੜਾਹ ਬਣਾਈ ਜਾਂਦੇ ਰਹਿੰਦੇ ਹੋ, ਤੁਹਾਨੂੰ ਤਾਂ ਪਤਾ ਨਹੀਂ ਕੀ ਆਦਤ ਹੈ।
ਅੱਛਾ ਤਾਈ। ਨਹੀਂ ਤਾਈ, ਮੈਨੂੰ ਕੀ ਪਤਾ।
ਆਹ ਦੇਖ ਲੈ, ਉਹਨੇ ਵਾਹਣ ਚੋਂ ਸਾਡੇ ਤਾਂ ਹੋ ਗਿਆ ਅੱਧਾ ਅਹ, ਗੱਡੀ ਰੇਹੜੀ ਜੀ ਗੰਢਿਆਂ ਦੀ, ਤੇਰੇ ਆਹ ਪਿਚਕੇ ਜੇ ਹੋਏ ਨਹੀਂ। ਕਿਹੜੇ ਗੰਢੇ? ਇਹ ਵੀ ਮਿਹਨਤਾਂ ਕਰਨੀਆਂ ਪੈਂਦੀਆਂ ਨੇ ਖੇਤਾਂ 'ਚੋਂ, ਸਿਰ ਤੋਂ ਲੈ ਕੇ ਪੈਰਾਂ ਤੱਕ ਮੁੜਕਾ ਆ ਜਾਂਦਾ ਹੈ, ਜਦੋਂ ਐਡੇ ਐਡੇ ਗੰਢੇ ਹੁੰਦੇ ਨੇ। ਸਾਡੇ ਗੰਢੇ ਦੇਖ, ਪਟਵਾਰੀ ਦੇ ਸਿਰ ਜਿੱਡੇ ਜਿੱਡੇ ਨੇ। ਆਹ ਦੇਖ ਨੀ ਇਹ ਛੋਟੇ ਗੰਢੀਆਂ ਇੰਨੀ ਕੁ ਤੱਕ ਨਾ ਬੰਦੇ ਦੇ ਗੜ ਨਿਕਲਿਆ ਹੋਵੇ ਇੰਨੀਆਂ ਹੀ ਸੀਗੀ।
ਨਹੀਂ ਹੋਰ। ਹਾਂ ਤਾਈ, ਕਹੇ।
ਤੇ ਤੂੰ ਉਹਨੂੰ ਵਿਆਹ ਲੈ ਛੋਟੇ ਨੂੰ।
ਨੀ ਛੋਟੇ ਨੂੰ ਕੀ ਵਿਆਹ ਲਾ ਤਾਈ?
ਹਾਂ।
ਛੋਟਾ ਕਿਹੜਾ ਭਲਾਗਾ, ਇਸੇ ਵਰਗੇ ਵਿਹਲਾ ਉਹ ਹੈ, ਚੱਕ ਕੇ ਕਿਤਾਬ ਜੀ ਵਗ ਜਾਂਦਾ, ਮੈਨੂੰ ਕੀ ਪਤਾ ਪੜਦਾ ਕਿ ਨਾ ਪੜਦਾ।
ਨਹੀਂ, ਪੜ੍ਹਦਾ ਹੀ ਹੋਊਗਾ, ਹੁਣ ਐਵੇਂ ਤਾਂ ਨਹੀਂ ਵਗ ਜਾਂਦਾ, ਪੜ੍ਹਿਆ ਲਿਖਿਆ ਮੁੰਡਾ। ਅੜੀਏ, ਮੈਂ ਤਾਂ ਇੱਕ ਕੁੜੀ ਦੇਖ ਕੇ ਆਈ ਸੀ ਸਾਡੇ ਪਿੰਡ, ਮੈਂ ਕਿਹਾ ਰਿਸ਼ਤੇ ਹੀ ਕਰਾ ਦਾਂ ਤੇਰੇ ਦਿਓਰ ਨੂੰ, ਕੀ ਕਹਿਨੀ ਐ?
ਨਹੀਂ ਰਿਸ਼ਤੇ ਕਿਹੜੇ ਤਾਈ, ਮੈਂ ਨਹੀਂ ਹੋਣ ਦਿੰਦੀ ਇਹਨਾਂ ਦੇ ਨੰਗਾਂ ਦੇ ਕੋਈ ਵੀ ਰਿਸ਼ਤਾ।
ਕਿਉਂ?
ਰਿਸ਼ਤੇ ਨੂੰ ਤਾਂ ਮੇਰੀ ਰਿਸ਼ਤੇਦਾਰੀ 'ਚ ਬਥੇਰੀਆਂ ਕੁੜੀਆਂ ਨੇ।
ਤੂੰ ਕਿਉਂ ਨਹੀਂ ਹੋਣ ਦਿੰਦੀ?
ਨਹੀਂ ਤਾਈ, ਤੂੰ ਸਾਡੇ ਦੇਖ ਲੈ ਕੀ ਹਾਲ ਚਾਲ ਹੈ। ਹੈਂ
ਤੂੰ ਭੈਣੇ ਰਿਸ਼ਤਾ ਲੈ ਲੈ, ਹੈਂ, ਸਾਰੀ ਉਮਰ ਤੂੰ ਰੋਟੀਆਂ ਉਹਨੂੰ ਕਿੱਥੋਂ ਦੇ ਦੇਂਗੀ? ਕੱਲ ਨੂੰ ਜਵਾਕ ਜੱਲੇ ਵੀ ਹੋ ਜਾਣਗੇ, ਫਿਰ ਰੋਟੀਆਂ ਦੇ ਦੇਂਗੀ?
ਆਪੀ ਪਕਾ ਕੇ ਖਾਵੇ ਤਾਈ ਆਪਦੀਆਂ, ਮੈਂ ਕਿਹਦੀਆਂ ਲਾ ਦੂੰ।
ਫਿਰ ਉਹਦਾ ਘਰ ਕਿਉਂ ਖਰਾਬ ਕਰਦੀ ਐ? ਸਰੀਕਣੀ ਨਾ ਵੱਜ, ਭਰਜਾਈ ਵੱਜ, ਰਿਸ਼ਤਾ ਵਿਆਹ ਉਹਨੂੰ ਜਿਵੇਂ ਪਾਲਿਆ ਨਾ ਛੋਟਾ ਜਿਹਾ, ਉਂਝ ਕਰੂ ਵਿਆਹ।
ਨਹੀਂ ਤਾਈ, ਉਹੀ ਤਾਂ ਗੱਲ ਹੈ। ਹੈਂ ਅੱਜ ਮਾੜਾ ਜਿਹਾ ਸੀ ਉਦੋਂ ਲੜ ਪਏ ਹੈਂ ਤੇ ਸੌ ਸੌ ਕੁਛ ਬੋਲ ਕੇ ਗਿਆ, ਨੰਗਾਂ ਦੀ ਆ, ਫਲਾਣਿਆਂ ਦੀ ਆ, ਟਮਕਾਣਿਆਂ ਦੀ ਆ, ਦੱਸ।
ਨਹੀਂ ਫਿਰ ਉਹ ਤਾਂ ਤੁਹਾਡੀ ਤਾਂ ਹੁਣ ਦੋਨਾਂ ਜੀਆਂ ਦੀ ਸਾਰਾ ਦਿਨ, ਮੈਂ ਤਾਂ ਜਿੱਦੇ ਦੀ ਵਿਆਹੀ ਐ ਤੂੰ ਤੇ ਉੱਥੋਂ ਸਾਰਾ ਦਿਨ ਤੁਸੀਂ ਤਾਂ ਕਟੋ ਵੱਢੀ ਰਹਿੰਦੇ ਦੋਨੇ ਜੀ, ਪਤਾ ਨਹੀਂ ਤੁਹਾਡੀ ਕਿਉਂ ਨਹੀਂ ਬਣਦੀ, ਇੱਕ ਦੂਜੇ ਦੀ ਗੱਲ ਹੀ ਨਹੀਂ ਸਹਿੰਦੇ, ਫਾਲਤੂ ਗੱਲਾਂ ਨੇ। ਵਿਹਲੇ ਤੁਸੀਂ ਸੁਪਨੇ ਲੈਂਦੇ, ਦਿਨ ਨੂੰ ਸੁਪਨੇ ਲਈ ਜਾਂਦੇ ਹੋ, ਰਾਤ ਨੂੰ ਸੁਪਨੇ ਲਈ ਜਾਂਦੇ। ਸੁਪਨਿਆਂ ਨਾਲ ਕੁਛ ਨਹੀਂ ਹੁੰਦਾ, ਉਹ ਤਾਂ ਸੁਪਨੇ ਹੀ ਰਹਿ ਜਾਂਦੇ ਹੁੰਦੇ ਨੇ ਸੁਪਨੇ ਬਣ ਕੇ। ਕੰਮ ਕਰ ਲੋ। ਮੈਂ ਤਾਂ ਭੈਣੇ ਇਹੀ ਗਮਾਂਡ ਮੱਥੀਆਂ, ਫਿਰ ਵੀ ਤੁਹਾਡੀ ਤਾਈ ਆ। ਤੇ ਲੋਕ ਤਾਂ ਸਰੀਕੇ ਵਾਲੇ ਤਾਂ ਕਹਿੰਦੇ ਨੇ ਸਮਾਂ ਦੀ ਭੁੱਖਾ ਮਰਨ। ਮੈਂ ਕਹਿੰਦੀ ਤੁਹਾਨੂੰ ਵੀ ਕੰਮ ਕਰਿਆ ਕਰੋ ਭਾਈ, ਤੂੰ ਕਰਿਆ ਕਰ, ਤੂੰ ਵੀ ਸੌ, ਅੱਜ ਕੱਲ੍ਹ ਬੁੜੀਆਂ ਸੌ ਕੰਮ ਕਰਦੀਆਂ ਨੇ, ਕੋਈ ਮਸ਼ੀਨ ਸਿਉਣੀ ਸਿੱਖ ਲਾ, ਕੋਈ ਹੋਰ ਕੰਮ ਸਿੱਖ ਲਾ, ਬਥੇਰੇ ਕੰਮ ਨੇ, ਕੰਮ ਨਹੀਂ ਉਹ ਹੁੰਦੇ ਜੇ ਕਰੇ ਬੰਦਾ, ਉਹਦੇ ਵਾਸਤੇ ਤਾਂ ਕੰਮ ਇਹ। ਹਾਂ, ਤੁਹਾਡੀ ਦੋਨਾਂ ਜੀਆਂ ਦੀ ਲੜਾਈ 'ਚ ਫਿਰ ਸਾਰਾ ਦਿਨ ਲੜਾਈ ਨਾਲ ਹੀ ਕੱਢ ਦੋ।
ਨਹੀਂ ਤਾਈ, ਮੈਂ ਹੀ ਕਰਦੀ ਆ ਜਿਹੜੇ ਕੰਮ ਕਰਦੀ ਆ ਭੋਰਾ ਹੈ, ਇਹ ਤਾਂ ਡੱਕਾ ਨਹੀਂ ਤੋੜਦੇ ਹੈਗੇਗੇ। ਹਾਂ, ਆ ਜਿਹੜਾ ਕੋਈ ਕਿੱਲਾ ਡੇਢ ਕਿੱਲਾ ਹੈਗਾ ਨਾ, ਮੈਂ ਹੀ ਕਰਦੀ ਆ ਮਾੜਾ ਮੋਟਾ ਔੜ ਪੌੜ। ਹਾਂ
ਚੱਲ ਮੈਂ ਤਾਂ ਤੈਨੂੰ ਕਹਿਣ ਆਈ ਸੀ ਭਾਈ, ਜੇ ਸਕੀਮ ਰਾਏ ਕਰ ਲਿਓ ਤੁਸੀਂ ਹੱਥ ਨਹੀਂ ਘਰੇ ਆਪਦੇ, ਤੇ ਮੈਨੂੰ ਕੱਲ੍ਹ ਨੂੰ ਦੱਸ ਦੀ, ਠੀਕ ਹੈ? ਤੇ ਕੁੜੀ ਵਧੀਆ ਪੜ੍ਹੀ ਲਿਖੀ ਹੈ ਤੇ ਦਸ ਜਮਾਤਾਂ ਪੜ੍ਹੀ ਹੈ, ਹੈਂ, ਕਈ ਵਾਰੀ ਕੋਈ ਸਾਰਾ ਕੁਛ ਜਾਣਦੀ ਹੈ, ਖਬਰ ਤੁਹਾਡੇ ਘਰ ਦਾ ਕੋਈ ਮਾੜਾ ਮੋਟਾ ਸੁਧਾਰ ਹੀ ਹੋ ਜੇ।
ਮੈਂ ਤਾਂ ਆਪ ਕਹਿੰਦੀ ਆ ਤਾਈ, ਕੋਈ ਮੇਰੇ ਨਾਲ ਹੱਥ ਵਡਾਉਣ ਵਾਲੀ ਆ ਜੇ ਕੋਈ ਮਾੜਾ ਮੋਟਾ ਹੈ, ਕੋਈ ਅਸੀਂ ਚਰਖਾ ਡਾਈਏ, ਕੋਈ ਅਸੀਂ ਮਸ਼ੀਨ ਸਿਲਾਈ ਕਰੀਏ।
ਹੋਰ ਤਾਂਹੀਓ ਤਾਂ ਕਹਿੰਦੀ ਆ।
ਆ ਤਾਂ ਸੁਪਨਿਆਂ ਦਾ ਬਾਦਸ਼ਾਹ ਗਾ, ਕਦੇ ਕਾਸ਼ੇ ਦੇ ਸੁਪਨੇ ਦੇਖਦਾ, ਕਦੇ ਕਾਸ਼ੇ ਦੇ, ਉਹੋ ਜੀ ਬੌਲੀ ਮੈਂ।
ਨਹੀਂ, ਸੁਪਨਿਆਂ ਨਾਲ ਕੀ ਘਰ ਵੱਜਦੇ ਨੇ?
ਹੂੰ
ਤੂੰ ਵੀ ਉਹਦੇ ਮਗਰ ਲੱਗ ਲੈਣੀ ਐ। ਸੁਪਨੇ ਤਾਂ ਨਹੀਂ ਘਰ ਬਣਦੇ, ਮਿਹਨਤ ਹੱਥ ਘਰ ਬਣਦੇ ਨੇ। ਮਿਹਨਤ ਕਰੋਗੇ ਤਾਂ ਘਰ ਵੱਜਣਗੇ, ਤਾਂ ਚੱਜ ਦੀ ਰੋਟੀ ਖਾ ਲਓਗੇ। ਹੈਂ, ਦੋ ਮਹੀਨੇ ਤੋਂ ਤੁਹਾਡੀ ਕਣਕ ਮੁੱਕ ਜਾਂਦੀ ਹੈ, ਮਾੜੀ ਮੋਟੀ ਸੰਗ ਸ਼ਰਮ ਮੰਨ ਲਓ। ਸਰੀਕੇ 'ਚ ਤੁਸੀਂ ਚੱਕ ਕੇ ਬੋਰੀਆਂ ਤੁਰੇ ਫਿਰਦੇ ਹੋ, ਹੋਰ ਤੁਹਾਡੇ ਕੋਲੇ ਕੋਈ ਹੈ ਨਹੀਂ ਕੰਮ। ਫਿਰ ਕਹਿ ਦਿੰਦੇ ਅਗਲਾ ਬੋਲਦੀ ਹੈ, ਫਿਰ ਬੋਲ ਕੇ ਤਾਂ ਅਗਲਾ ਜਾਊਗਾ ਹੀ ਸਰੀਕਾ, ਜਦੋਂ ਕੋਈ ਕੰਮ ਨਹੀਂ ਕਰਦੀ। ਤੂੰ ਐਡੀ ਸਾਰੀ ਨਿਆਣੀ ਨਹੀਂ ਕੋਈ।
ਚੱਲ ਕੋਈ ਨਹੀਂ ਤਾਈ।
ਅਸੀਂ ਕਿਹੜਾ ਭੁੱਖੇ ਮਰ ਜਾਂਗੇ? ਆ ਤਾਈ ਤਾਂ ਐਡੀ ਲਾਵਾ ਲੂਤੀ ਆ ਨਾ, ਜਦੋਂ ਆਊਗੀ ਤੀਲੀ ਲਾ ਕੇ ਜਾਊ, ਜਦੋਂ ਆਊਗੀ ਤੀਲੀ ਲਾ ਕੇ ਜਾਊ। ਹਾਂ, ਹੁਣ ਛੋਟੇ ਨੂੰ ਵੀ ਸਿਖਾ ਕੇ ਗਈ ਹੋਣੀ ਆ। ਹਾਂ, ਉੱਤੋਂ ਮੇਰੇ ਦੇਖ ਲੈ ਹੱਡਾਂ ਤੇ ਕਿਵੇਂ ਮਾਰਦੀ ਆ ਗੱਲਾਂ। ਦੱਸ, ਵੱਡੀ ਰਕਾਨ ਬਣਦੀ ਆ ਤਾਂ ਤਾਈ ਕਿਹੜਾ ਘੱਟ ਹੈਗੀ ਹੈ? ਸਾਡੇ ਜਦੋਂ ਆਉਂਦੀ ਆ ਤੀਲੀ ਲਾ ਕੇ ਜਾਊ, ਤੀਲੀ ਲਾ ਕੇ ਜਾਊ। ਤੁਹਾਡੇ ਤਾਂ ਹੋਏ ਨਹੀਂ ਗੰਡੇ, ਤੁਹਾਡੇ ਤਾਂ ਹੋਈਆਂ ਨੇ ਗੰਢੀਆਂ। ਸਾਡੇ ਤਾਂ ਕੁਛ ਮਰਜ਼ੀ ਹੋਇਆ, ਕੁਛ ਨਾ ਹੋਇਆ ਹੈ। ਦੱਸ ਵੀ ਤੂੰ ਦੱਸ ਕੀ ਲੈਣਾਗਾ? ਫਿਰਦੀ ਆ ਵੇ ਉਹ ਕਰਦੀ।